ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡੀ ਆਪਣੀ ਗੁਰਮੀਤ ਸਿੱਧੂ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਜੀ ਆਲੂ ਗੋਭੀ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਗੋਭੀ ਜਿਹੜੀ ਜੀ ਲੈ ਲਈ ਆ ਜੀ। ਹੁਣ ਅਸੀਂ ਇਹਨਾਂ ਨੂੰ ਸਾਰਿਆਂ ਤੋਂ ਪਹਿਲਾਂ ਗੋਭੀ ਨੂੰ ਕੱਟਾਂਗੇ ਜੀ। ਅਸੀਂ ਗੋਭੀ ਕੱਟ ਲਈ ਹੈ ਜੀ। ਹੁਣ ਅਸੀਂ ਕੱਟਦੇ ਹਾਂ ਜੀ ਛਿੱਲ ਕੇ ਆਲੂ। ਅਸੀਂ ਆਲੂ ਕੱਟਦੇ ਹਾਂ। ਅਸੀਂ ਆਲੂ ਜਿਹੜੇ ਆ ਜੀ ਕੱਟ ਲਏ ਜੀ। ਹੁਣ ਅਸੀਂ ਆਲੂਆਂ ਨੂੰ ਪਾਣੀ ਵਿੱਚ ਭਿਓ ਦਿੰਦੇ ਆ ਤਾਂ ਕਿ ਜਿਹੜੇ ਸਾਡੇ ਆਲੂ ਜਿਹੜੇ ਆ ਜੀ ਕਾਲੇ ਨਾ ਪਵੇ। ਇਹਨੂੰ ਅਸੀਂ ਇਸ ਕਰਕੇ ਭਿਓ ਕੇ ਰੱਖਿਆ ਜੀ ਆਲੂਆਂ ਨੂੰ। ਤੇ ਹੁਣ ਅਸੀਂ ਕਰਦੇ ਹਾਂ ਜੀ ਤੜਕੇ ਦਾ ਸਮਾਨ। ਤੁਸੀਂ ਦੇਖ ਸਕਦੇ ਹੋ, ਤੜਕੇ ਵਾਸਤੇ ਸਮਾਨ ਵੀ ਜਿਹੜਾ ਲੈ ਲਿਆ ਜੀ। ਅਸੀਂ ਪਿਆਜ਼ ਲਿਆ ਜੀ, ਲਾਲ ਟਮਾਟਰ ਲਿਆ ਜੀ, ਲਸਣ ਲਿਆ ਜੀ, ਅਦਰਕ ਲਿਆ ਜੀ, ਹਰੀਆਂ ਮਿਰਚਾਂ ਲਈਆਂ ਜੀ। ਹੁਣ ਅਸੀਂ ਇਹਨਾਂ ਨੂੰ ਵੀ ਛਿੱਲ ਕੇ ਕੱਟਦੇ ਆ ਜੀ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਤੜਕੇ ਦਾ ਸਮਾਨ ਜਿਹੜਾ ਹੈ ਜੀ ਕਰ ਲਿਆ ਜੀ। ਬਾਕੀ ਸਾਰੀਆਂ ਚੀਜ਼ਾਂ ਅਸੀਂ ਕੱਟ ਲਈਆਂ ਹੈ ਜੀ ਤੇ ਸਵਾਦ ਅਨੁਸਾਰ ਅਸੀਂ ਮਿਰਚਾਂ ਲਈਆਂ ਹੈ ਜੀ। ਹੁਣ ਅਸੀਂ ਲਗਾਉਂਦੇ ਆ ਜੀ ਤੜਕਾ। ਸਾਡਾ ਸਮਾਨ ਰੈਡੀ ਹੋ ਚੁੱਕਿਆ ਹੈ ਜੀ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਸਾਡਾ ਤੇਲ ਜਿਹੜਾ ਜੀ ਗਰਮ ਹੋ ਚੁੱਕਿਆ ਹੈ ਜੀ। ਹੁਣ ਅਸੀਂ ਇਹਦੇ ਵਿੱਚ ਐਡ ਕਰਦੇ ਜੀ ਜੀਰਾ। ਨਾਲ ਹੀ ਅਸੀਂ ਇਹਦੇ ਵਿੱਚ ਐਡ ਕਰਾਂਗੇ ਜੀ ਲਸਣ। ਹੁਣ ਅਸੀਂ ਨਾਲ ਹੀ ਇਹਦੇ ਵਿੱਚ ਐਡ ਕਰਾਂਗੇ ਜੀ ਅਦਰਕ। ਹੁਣ ਅਸੀਂ ਇਹਨਾਂ ਦੋਨਾਂ ਨੂੰ ਲਾਈਟ ਬਰਾਊਨ ਕਰਾਂਗੇ ਜੀ। ਤੁਸੀਂ ਦੇਖ ਸਕਦੇ ਹੋ, ਸਾਡਾ ਲਸਣ ਅਦਰਕ ਜਿਹੜਾ ਜੀ ਲਾਈਟ ਬਰਾਊਨ ਹੋ ਚੁੱਕਿਆ ਹੈ ਜੀ। ਹੁਣ ਅਸੀਂ ਇਹਦੇ ਵਿੱਚ ਐਡ ਕਰਦੇ ਹਾਂ ਜੀ ਪਿਆਜ਼। ਹੁਣ ਅਸੀਂ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਭੁੰਨਾਂਗੇ ਜੀ। ਹੁਣ ਅਸੀਂ ਇਹਦੇ ਵਿੱਚ ਐਡ ਕਰਦੇ ਆ ਜੀ ਹਰੀਆਂ ਮਿਰਚਾਂ। ਹੁਣ ਅਸੀਂ ਮਿਕਸ ਕਰਦੇ ਆ ਜੀ।
ਹੁਣ ਅਸੀਂ 1 ਚਮਚ ਐਡ ਕਰਦੇ ਜੀ ਇਹਦੇ ਵਿੱਚ ਨਮਕ। ਹੁਣ ਅਸੀਂ ਇਹਦੇ ਵਿੱਚ ਐਡ ਕਰਦੇ ਆ ਜੀ 1 ਚਮਚ ਛੋਟਾ ਹਲਦੀ ਦਾ। ਹੁਣ ਅਸੀਂ ਕਰਦੇ ਆ ਜੀ ਇਹਨੂੰ ਮਿਕਸ। ਹੁਣ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨਾਂਗੇ ਜੀ। ਹੁਣ ਅਸੀਂ ਇਹਦੇ ਵਿੱਚ ਐਡ ਕਰਦੇ ਆ ਜੀ ਸਬਜ਼ੀ। ਸਬਜ਼ੀ ਜਿਹੜੀ ਹੈ ਜੀ ਅਸੀਂ ਪਹਿਲੇ ਧੋ ਕੇ ਰੱਖ ਲਈ ਸੀਗੀ ਜੀ। ਹੁਣ ਅਸੀਂ ਕਰਦੇ ਆ ਜੀ ਇਹਨੂੰ ਮਿਕਸ। ਹੁਣ ਅਸੀਂ ਇਹਨੂੰ ਜਿਹੜਾ ਹੈ ਜੀ, ਹੁਣ ਅਸੀਂ ਇਹਦੇ ਉੱਤੇ ਢੱਕਣ ਦੇ ਦਿੰਦੇ ਆ ਜੀ। ਅਸੀਂ ਇਹਨੂੰ ਉਦੋਂ ਤੱਕ ਗੈਸ ਉੱਪਰ ਰੱਖਣਾ ਜਦ ਤੱਕ ਇਹਦੇ ਆਲੂ ਨਹੀਂ ਗਲਦੇ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਸਾਡੀ ਸਬਜ਼ੀ ਜਿਹੜੀ ਹੈ ਜੀ ਬਣ ਕੇ ਰੈਡੀ ਹੋ ਚੁੱਕੀ ਹੈ ਜੀ। ਬਾਕੀ ਬਹੁਤ ਬਹੁਤ ਧੰਨਵਾਦ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। Thank you.